ਦੇਖੋ, ਇਹਨਾਂ ਦੀ ਐਡੀ ਵੱਡੀ ਕੋਸ਼ਿਸ਼ ਸੀ ਅਕਾਲੀ ਦਲ ਖਤਮ ਕਰਨ ਨੂੰ। ਆ ਜਿਹੜੇ ਭੱਜੇ ਨਾ, ਨਿਸ਼ਾਨਾ ਏਜੰਸੀਆਂ ਤੋਂ ਲੱਗੇ ਸੀ ਦਿੱਲੀ ਵਾਲੇ ਨੂੰ ਕਿ ਅਕਾਲੀ ਦਲ ਨੂੰ ਖਤਮ ਕਰ ਦਿਓ, ਅਕਾਲੀ ਲੀਡਰਸ਼ਿਪ ਖਤਮ ਕਰ ਦਿਓ। ਆਹ ਤੇ ਰੱਬ ਨੇ ਬਚਾਇਆ, ਸਾਰਾ ਕੁਝ ਰੱਬ ਨੇ ਕੀਤਾ। ਦੇਖੋ, ਪਿਸਤੌਲ ਮੇਰੇ ਸਾਹਮਣੇ ਮੈਨੂੰ ਗੋਲੀ ਮਾਰਨ ਆਇਆ, ਰੱਬ ਹੀ ਬਚਾਉਂਦਾ। ਤੇ ਮੈਨੂੰ ਹੁਣ ਦਿਲੋਂ ਫੀਲਿੰਗ ਹੋ ਰਹੀ ਹੈ ਕਿ ਰੱਬ ਚਾਹੁੰਦਾ ਕਿ ਵਾਪਸ ਪੰਜਾਬ ਵਿੱਚ ਖੁਸ਼ੀਆਂ ਆਉਣ ਤੇ ਅਕਾਲੀ ਦਲ ਦੀ ਸਰਕਾਰ ਆਏ। ਆਹ ਵੀ ਰੱਬ ਹੀ ਕਰਦਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਕੰਮ ਮੈਂ ਨਹੀਂ ਕਰ ਸਕਿਆ ਜਾਂ ਵੱਡੇ ਬਾਦਲ ਸਾਹਿਬ ਨਹੀਂ ਕਰ ਸਕਦੇ, ਰੱਬ ਨੇ ਕਰਾਤਾ। ਕਹਿੰਦਾ ਤਾਂ ਬਚੂਗਾ ਅਕਾਲੀ ਦਲ। ਸਹੀ ਮੈਨੇ ਤੇ ਮੈਂ ਤੁਹਾਨੂੰ ਦੱਸਾਂ, ਅਸੀਂ ਜੋ ਅਸੀਂ ਜੋ ਮਰਜ਼ੀ ਜੀ ਕਰ ਲੈਂਦੇ ਆ, ਉਹ ਨਹੀਂ ਕੰਮ ਨਹੀਂ ਕਰ ਸਕਦੇ ਜਿਨ੍ਹਾਂ ਨੇ ਆਪਣੇ ਆਪ ਹੀ ਕਰਕੇ, ਆਪਣੇ ਆਪ ਹੀ ਜਿਹੜੇ ਜਿਹੜੇ ਪਿੱਠ 'ਚ ਛੁਰਾ ਮਾਰਦੇ ਸੀ, ਆਪਣੇ ਆਪ ਹੀ ਭੱਜ ਕੇ ਰੱਬ ਨੇ ਕਰਤਾ, ਸਾਫ਼ ਕਰਤਾ। ਹੁਣ ਜਮਾਂ ਤੁਸੀਂ ਪਿਓਰ ਅਕਾਲੀ ਬੈਠੇ ਹੋ। ਹੁਣ ਪਤਾ, ਅਸਲੀ ਪਤਾ ਉਹਨਾਂ ਨੂੰ ਹੁਣ ਲੱਗੂਗਾ ਜਦੋਂ ਰੋਟੀ ਪਕਾਉਣੀ ਪਈ। ਹੁਣ ਤਾਂ ਪਹਿਲੇ ਤਾਂ ਪੱਕੀ ਪਕਾਈ ਮਿਲਦੀ ਸੀ, ਉਦੋਂ ਤੁਸੀਂ ਅਕਾਲੀ ਵਰਕਰ ਸਾਰਾ ਕਰਦੇ ਸੀ, ਅਕਾਲੀ ਵਰਕਰਾਂ ਅਕਾਲੀ ਟੀਮ ਕਰਦੀ ਸੀ। ਪਰ ਮੈਂ ਤੁਹਾਨੂੰ ਅੱਜ ਦੱਸਦਾ, ਆ ਡੇਢ ਸਾਲ ਮੈਂ ਤਾਂ ਮਨ ਬਣਾ ਲਿਆ ਜੀ, ਮੈਂ ਤਾਂ ਘਰੋਂ ਨਿਕਲ ਗਿਆ, ਡੇਢ ਸਾਲ ਘਰੇ ਬਾਹਰ ਵੜੂੰਗਾ, ਤੁਹਾਡੀ ਸਰਕਾਰ ਬਣਾ ਕੇ ਛੱਡੂੰਗਾ, ਤੁਸੀਂ ਮੇਰਾ ਸਾਥ ਦਿਓ। ਹੁਣ ਆਹ ਦੇਖ ਲਓ ਕੀ ਹਾਲ ਹੈ। ਆਹ ਝਾੜੂ ਵਾਲੇ ਜਦੋਂ ਦੇ ਆਏ ਆ, ਲੁੱਟੀ ਜਾਂਦੇ ਆ। ਜਿਹੜਾ ਜੀ ਆਉਂਦਾ ਗੁੰਡਾਗਰਦੀ ਰਾਜ ਆ, ਗੈਂਗਸਟਰ ਰਾਜ ਕਰਦੀ। ਕੱਲ ਹੋਰ ਮਾਰਤਾ, ਪਰਸੋਂ ਕਿਤੇ ਹੋਰ ਮਾਰਤਾ, ਕਿਸੇ ਹੋਰ ਨਾਲ ਫਿਰੌਤੀਆਂ ਲਈ ਜਾਂਦੇ, ਮੋਗੇ ਮਾਰਤੇ, ਫਿਰੌਤੀਆਂ ਲਈ ਜਾਂਦੇ, ਕੋਈ ਪੁੱਛਣ ਵਾਲਾ ਨਹੀਂ, ਕਿਉਂਕਿ ਮੁੱਖ ਮੰਤਰੀ ਕੇ ਭਗਵੰਤ ਮਾਨ ਤਾਂ ਹੈ ਹੀ ਨਹੀਂ। ਆ ਮੁੱਖ ਮੰਤਰੀ ਨਹੀਂ ਹੈ, ਅਸਲੀ ਮੁੱਖ ਮੰਤਰੀ ਕੇਜਰੀਵਾਲ ਹੈ। ਹੁਣ ਕੇਜਰੀਵਾਲ ਪੰਜਾਬ ਦੀਆਂ ਮੀਟਿੰਗਾਂ ਲੈਂਦਾ ਹੈ। ਸਿਸੋਡੀਏ ਨੂੰ ਚਾਰ ਮਹਿਕਮੇ ਦੇ ਦਿੱਤੇ, ਜੈਨ ਹੈ ਦਿੱਲੀੋਂ ਨੂੰ ਚਾਰ ਹੋਰ ਦੇ ਦਿੱਤੇ ਆ। ਹਰ ਮਹਿਕਮੇ ਅੰਦਰ ਉਹਨਾਂ ਦਾ ਦਿੱਲੀੋਂ ਬੰਦਾ ਆ ਕੇ ਬਹਿ ਗਿਆ। ਆਪਣੇ ਤੇ ਇੱਥੇ ਜਿਹੜੇ ਐਮਐਲਏ ਉਹਨਾਂ ਨੂੰ ਇਕੱਲਾ ਗੱਡੀ ਦਿੱਤੀ ਹੈ ਤੇ ਗਨਮੈਨ ਦਿੱਤੇ, ਤੁਰੇ ਫਿਰੋ। ਯਾਰ ਆਹ ਆਪਾਂ ਇਹਨਾਂ ਨੂੰ ਇਸ ਕਰਕੇ ਵੋਟਾਂ ਪਈਆਂ ਸੀ। ਹੁਣ ਕੰਮ ਕੀ ਹੈ ਲੁੱਟਣ ਦਾ? ਪੈਸੇ ਇਕੱਠੇ ਕਰ ਲਓ। ਮੇਰੇ ਕੋਲੇ ਅੱਜ ਇੰਡਸਟਰੀਅਲਿਸਟ ਆਏ, ਕਹਿੰਦੇ ਅਸੀਂ ਤਾਂ ਛੱਡ ਕੇ ਜਾ ਰਹੇ ਹਾਂ ਜੀ। ਸਾਡੇ ਤੇ ਜਿਵੇਂ ਗੈਂਗਸਟਰ ਮੰਗਦੇ ਆ, ਹੁਣ ਇਹਨਾਂ ਦੇ ਕੇਜਰੀਵਾਲ ਗੈਂਗਸਟਰਾਂ ਵਾਂਗੂ ਮੰਗਣ ਲੱਗ ਗਿਆ ਪੈਸੇ ਇੰਡਸਟਰੀ ਤੋਂ, ਪੰਜਾਬ ਦੇ ਤੋਂ। ਆ ਜਿੰਨੇ ਬਿਲਡਰ ਹੈਗੇ, ਰੀਅਲ ਸਟੇਟ ਵਾਲੇ, ਪਲਾਟ ਕੱਟਣ ਵਾਲੇ, ਸਾਰਿਆਂ ਤੋਂ ਇਹਨਾਂ ਨੇ ਰੱਖ ਲਿਆ। ਆ ਜਿਹੜੀਆਂ ਜ਼ਮੀਨਾਂ ਕਿਸਾਨਾਂ ਦੀਆਂ ਦੇਖ ਲਓ, ਚਾਲੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਨੋਟਿਸ ਕੱਢਿਆ, ਤੁਹਾਡੇ ਵੀ ਲੁਧਿਆਣਾ ਇੱਥੇ ਦਿੱਤਾ ਹੈ। ਮਤਲਬ ਕੀ ਹੈ, ਕੀ ਕਰਨ ਗਿਆ? ਹੁਣ ਉਹਨਾਂ ਨੇ ਨੋਟੀਫਿਕੇਸ਼ਨ ਕਰਤੀ, ਜਿਹੜਾ ਪਿੰਡ ਆ ਗਿਆ ਉਸ ਨੋਟੀਫਿਕੇਸ਼ਨ 'ਚ ਉੱਥੇ ਹੁਣ ਤੁਸੀਂ ਸੀ ਐਲ ਯੂ ਨਹੀਂ ਮਿਲੂਗਾ ਤੁਹਾਨੂੰ।
ਚਾਰ ਚਾਰ ਪਿੰਡ ਆ ਗਏ।
ਹਾਂ, ਸੀ ਹਲੇ ਤਾਂ ਚਾਰ ਤਾਂ ਸ਼ੁਰੂ ਕੀਤਾ, ਪਾਣੀ ਦੇਖਦੇ ਕਿੰਨਾ ਗਰਮ ਹੈ।
ਕੋਈ ਸੀਐਲਯੂ ਨਹੀਂ ਹੋਊਗਾ। ਉਹਦੇ ਬਾਅਦ ਤੁਸੀਂ ਇੱਥੇ ਕੋਈ ਚੀਜ਼ ਨਹੀਂ ਬਣਾ ਸਕਦੇ, ਤੁਸੀਂ ਵੇਚ ਵੀ ਨਹੀਂ ਸਕਦੇ। ਹੋਊਗਾ ਕੀ, ਜਿੱਥੇ ਪੰਜਾਹ ਲੱਖ ਜਾਂ ਕਰੋੜ ਜਾਂ ਦੋ ਕਰੋੜ ਦਾ ਕਿੱਲਾ ਸੀ, ਆ ਜਾਊਗਾ ਵੀਹ ਲੱਖ ਤੇ। ਤੇ ਇੱਕ ਇਹਨਾਂ ਕੁੰਡੀ ਰੱਖ ਲਈ, ਨਵਾਂ ਕਾਨੂੰਨ ਬਣਾਤਾ ਕਿਹਦਾ ਜਿਹਦਾ ਜੀ ਕਰੋਗੇ ਕੱਢ ਦੇਣਗੇ, ਕੱਢ ਸਕਦੇ ਆ, ਤੇ ਜਿਹਦਾ ਜੀ ਰੱਖਣਗੇ ਉਹਨੂੰ ਰੱਖ ਸਕਦੇ ਆ, ਤੇ ਜਿਹਨੂੰ ਮਰਜ਼ੀ ਲੋਡ ਕਰ ਸਕਦੇ ਆ। ਕੀ ਕਰਨਗੇ? ਜਿਹੜਾ ਆਪਕੋ ਪੈਸੇ ਲੈਣਗੇ, ਤੁਸੀਂ ਕਰੋੜ ਰੁਪਇਆ ਲੁਧਿਆਣੇ ਤੇ ਰੱਖ ਲਿਆ ਰੇਟ ਨੇ ਕਰੋੜ ਰੁਪਇਆ ਕਿੱਲੇ ਦਾ, ਜਿਹਨੇ ਆਪਣੀ ਜ਼ਮੀਨ ਕਢਾਉਣੀ ਹੈ, ਕਿਉਂਕਿ ਸਾਰੇ ਬਾਹਰ ਦੇ ਆ। ਹੁਣ ਕਿਹਾ ਪੈਸੇ ਇਕੱਠੇ ਕਰੋ, ਚਾਲੀ ਹਜ਼ਾਰ ਏਕੜ। ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ, ਚੰਡੀਗੜ੍ਹ ਹੈ ਜਿਹੜਾ ਚੰਡੀਗੜ੍ਹ ਸ਼ਹਿਰ ਹੈ ਨਾ, ਤਕਰੀਬਨ ਕਿੰਨੇ ਸਾਲ ਹੋ ਗਏ ਉਹਨੇ, ਮਤਲਬ ਸੱਠ ਸੱਤਰ ਸਾਲ ਹੋ ਗਏ ਬਣੇ। ਸਾਰਾ ਚੰਡੀਗੜ੍ਹ ਦੀ ਜ਼ਮੀਨ ਅਠਾਈ ਹਜ਼ਾਰ ਏਕੜ ਹੈ, ਸਾਰੇ ਚੰਡੀਗੜ੍ਹ ਦੀ ਜ਼ਮੀਨ ਅਠਾਈ ਹਜ਼ਾਰ ਏਕੜ। ਹਲੇ ਵੀ ਮੈਨੂੰ ਲੱਗਦਾ ਸੱਤ ਅੱਠ ਹਜ਼ਾਰ ਏਕੜ ਪਿਆ ਜਿਹੜਾ ਹਲੇ ਤੱਕ ਆਬਾਦ ਨਹੀਂ ਹੋਇਆ, ਹਲੇ ਕੋਈ ਕੋਈ ਖੇਤੀ ਕਰ ਰਿਹਾ। ਇੱਥੇ ਚਾਲੀ ਹਜ਼ਾਰ ਕਿੱਲੇ, ਵੀਹ ਹਜ਼ਾਰ ਤੱਕ ਇਕੱਲਾ ਲੁਧਿਆਣੇ ਚ ਚੱਲ ਤੁਹਾਡੇ ਹੱਲ ਹੈ। ਸੋ ਆਪਾਂ ਆਪਾਂ ਨੂੰ ਜ਼ਿੰਮੇਵਾਰੀ ਆਪਣੀ ਆ ਹੁਣ ਪੰਜਾਬ ਨੂੰ ਬਚਾਉਣ ਦੀ। ਇਹਨਾਂ ਨੇ ਨਹੀਂ ਬਚਾਉਣਾ, ਨਾ ਕਾਂਗਰਸ ਨੇ, ਕਿਉਂਕਿ ਆਹ ਵੀ ਦਿੱਲੀ ਨੂੰ ਲੁੱਟਣ ਆਉਂਦੇ ਆ। ਤੁਸੀਂ ਮੈਨੂੰ ਇੱਕ ਦੱਸ ਦਿਓ, ਕਾਂਗਰਸ ਪਾਰਟੀ ਨੇ ਇੱਕ ਵੀ ਚੀਜ਼ ਆਈ ਚੰਨੀ ਆ ਜਿਹੜਾ ਮੁੱਖ ਮੰਤਰੀ ਬਣਿਆ ਸੀ, ਮੈਂ ਸਵਾਲ ਪੁੱਛਿਆ ਸੀ ਤੇ ਕੀ ਜਵਾਬ ਸੀ? ਪੈਚ ਵਰਕ ਕਰਦੇ ਆ। ਆਹ ਤਾਂ ਪੈਚ ਵਰਕ ਵੀ ਨਹੀਂ ਕੀਤਾ ਇਹਨਾਂ ਨੇ ਤਾਂ, ਹਲੇ ਸ਼ਰਮ ਵੀ ਨਹੀਂ ਆਉਂਦੀ ਉਹਨਾਂ ਨੂੰ, ਕਹਿੰਦੇ ਪੈਚ ਵਰਕ।
ਲੈਟਰੀਨਾਂ ਦੇ ਉਦਘਾਟਨ ਕਰ ਗਏ।
ਹਾਂ, ਹੁਣ ਆਹ ਤਾਂ ਹਾਲਾਤ ਹੈ। ਇਸ ਕਰਕੇ ਮੈਂ ਅਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਯਾਰ, ਗਲਤੀ ਆਪਣੀ ਹੈ। ਅਕਾਲੀ ਦਲ ਦੀ ਸਰਕਾਰ ਵਿਰੋਧੀ ਨਹੀਂ ਆਪਾਂ ਨੂੰ ਜਿੱਤੇ। ਜਦੋਂ ਵਰਕਰ ਫੈਸਲਾ ਕਰ ਲੈਂਦੇ ਆ ਕਿ ਆਪਾਂ ਇੱਥੇ ਸਰਕਾਰ ਨਹੀਂ ਬਣਾਉਣੀ, ਫਿਰ ਦੂਜਿਆਂ ਦੀ ਬਣ ਜਾਂਦੀ ਹੈ। ਜਦੋਂ ਵਰਕਰ ਫੈਸਲਾ ਕਰਦੇ ਆ ਐਤਕੀ ਤਾਂ ਆਪਾਂ ਬਣਾਉਣੀ ਬਣਾਉਣੀ ਹੈ, ਫਿਰ ਕੋਈ ਰੋਕ ਨਹੀਂ ਸਕਦਾ, ਤੁਸੀਂ ਬਣਾ ਕੇ ਹਟਦੇ ਹੋ। ਦਸ ਸਾਲ ਤੁਸੀਂ ਪਿੱਛੇ ਸਿੱਧਾ, ਹੁਣ ਫੈਸਲਾ ਕਰ ਲਓ, ਦੋ ਹਜ਼ਾਰ ਸਤਾਈ ਚ ਆਪਣੀ ਸਰਕਾਰ ਲੈ ਕੇ ਆਉਣੀ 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 ਹੈ।
ਫੈਸਲਾ ਪਹਿਲਾਂ ਹੋ ਗਿਆ ਜੀ ਹੁਣੇ ਤੁਹਾਡੇ ਤੋਂ।
ਤੁਸੀਂ ਸਾਰੇ ਇਕੱਠੇ ਹੋ ਜਾਓ ਯਾਰ, ਆਪਣਾ ਕੋਈ ਆਪਣਾ ਨਿਸ਼ਾਨਾ ਹੈ ਅਕਾਲੀ ਦਲ, ਆਪਣਾ ਨਿਸ਼ਾਨਾ ਹੈ ਪੰਜਾਬ। ਇਕੱਠੇ ਹੋ ਜਾਓ, ਧੜੇਬੰਦੀ ਛੱਡ ਦਿਓ, ਆਪਣਾ ਕੋਈ ਧੜਾ ਨਹੀਂ, ਆਪਣਾ ਧੜਾ ਅਕਾਲੀ ਦਲ ਹੈ, ਪੰਜਾਬ ਨੂੰ ਬਚਾਉਣਾ ਹੈ। ਇਸ ਕਰਕੇ ਮੈਂ ਲੀਡਰਸ਼ਿਪ ਨੂੰ ਮੋਗੇ ਵਾਲਿਆਂ ਦਾ ਮੈਂ ਬੜੀ ਖੁਸ਼ੀ ਹੈ, ਸਾਰੀ ਟੀਮ ਇਕੱਠੀ ਹੈ, ਕੋਈ ਇੱਕ ਦੂਜੇ ਲੱਤਾਂ ਖਿੱਚਣ ਵਾਲੇ ਕੋਈ ਨਹੀਂ। ਆਹ ਵੀ ਰੱਬ ਹੀ ਕਰਦਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਕੰਮ ਮੈਂ ਨਹੀਂ ਕਰ ਸਕਿਆ ਜਾਂ ਵੱਡੇ ਬਾਦਲ ਸਾਹਿਬ ਨਹੀਂ ਕਰ ਸਕਦੇ, ਰੱਬ ਨੇ ਕਰਾਤਾ, ਕਹਿੰਦਾ ਤਾਂ ਬਚੂਗਾ ਅਕਾਲੀ ਦਲ।
ਅਸੀਂ ਤੀਹ ਸਾਲ
ਸਹੀ ਮੈਨੇ ਤੇ ਮੈਂ ਤੁਹਾਨੂੰ ਦੱਸਾਂ, ਅਸੀਂ ਜੋ ਅਸੀਂ ਜੋ ਮਰਜ਼ੀ ਜੀ ਕਰ ਲੈਂਦੇ ਆ, ਉਹ ਨਹੀਂ ਕੰਮ ਨਹੀਂ ਕਰ ਸਕਦੇ ਜਿਨ੍ਹਾਂ ਨੇ ਆਪਣੇ ਆਪ ਹੀ ਕਰਕੇ, ਆਪਣੇ ਆਪ ਹੀ ਜਿਹੜੇ ਜਿਹੜੇ ਪਿੱਠ 'ਚ ਛੁਰਾ ਮਾਰਦੇ ਸੀ, ਆਪਣੇ ਆਪ ਹੀ ਭੱਜ ਕੇ ਰੱਬ ਨੇ ਕਰਤਾ, ਸਾਫ਼ ਕਰਤਾ। ਹੁਣ ਜਮਾਂ ਤੁਸੀਂ ਪਿਓਰ ਅਕਾਲੀ ਬੈਠੇ ਹੋ।
ਅਸੀਂ ਤਾਂ ਮਹਾਰਾਜ ਤੀਹ ਸਾਲ ਕੱਟੇ ਨਾ ਉਸ ਅਕਾਲੀ ਦਲ ਨਾਲ, ਤੁਸੀਂ ਖੜੇ ਕਰਕੇ ਮੋਗੇ ਦੇ ਅਸੀਂ ਹੈ। ਅਸੀਂ।
ਜੀ ਆਹ ਸਿੱਧੂ ਅੱਜ ਵੀ ਖੜੇ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਜਾਣ ਦੱਸੋ, ਆ ਮੇਰਾ ਵੀਰ ਮੱਖਣ ਗਿਆ ਬਾਹਰ, ਦੇਖੋ ਉਸ ਪਰਿਵਾਰ ਨੂੰ ਕੀ ਨਹੀਂ ਦਿੱਤਾ।
ਸਭ ਤੋਂ ਜ਼ਿਆਦਾ
ਨਹੀਂ ਨਹੀਂ, ਜੋ ਮੈਂ ਨਾ ਕੀਤੀ ਨਹੀਂ ਤੁਹਾਨੂੰ ਮੈਂ ਮੈਂ ਉਹੀ ਕਹਿੰਦਾ ਨਾ, ਕਈ ਵਾਰ ਵਰਕਰਾਂ ਨੂੰ ਪਿੱਛੇ ਕਰਕੇ, ਪਰ ਮੈਨੂੰ ਦੁੱਖ ਲੱਗਿਆ ਯਾਰ, ਮੈਂ ਕਿਹਾ ਫਿਰ ਲੋਕੀ ਖੁਸ਼, ਇਹ ਜਿਹੇ ਬੰਦੇ ਖੁਸ਼ ਕਿਵੇਂ ਹੋਣਗੇ?
ਤੁਹਾਡੇ ਵਰਕਰਾਂ ਨੂੰ ਬਹੁਤ ਕੀਤਾ।
ਚਲ ਕੋਈ ਗੱਲ ਨਹੀਂ, ਹੁਣ ਪਤਾ ਅਸਲੀ ਪਤਾ ਉਹਨਾਂ ਨੂੰ ਹੁਣ ਲੱਗੂਗਾ ਜਦੋਂ ਰੋਟੀ ਪਕਾਉਣੀ ਪਈ। ਹੁਣ ਤਾਂ ਪਹਿਲੇ ਤਾਂ ਪੱਕੀ ਪਕਾਈ ਮਿਲਦੀ ਸੀ, ਉਦੋਂ ਤੁਸੀਂ ਅਕਾਲੀ ਵਰਕਰ ਸਾਰਾ ਕਰਦੇ ਸੀ, ਅਕਾਲੀ ਵਰਕਰਾਂ ਅਕਾਲੀ ਟੀਮ ਕਰਦੀ ਸੀ।
ਅੱਜ ਵੀ
ਪਰ ਮੈਂ ਤੁਹਾਨੂੰ ਅੱਜ ਦੱਸਦਾ, ਆ ਡੇਢ ਸਾਲ ਮੈਂ ਤਾਂ ਮਨ ਬਣਾ ਲਿਆ ਜੀ, ਮੈਂ ਤਾਂ ਘਰੋਂ ਨਿਕਲ ਗਿਆ, ਡੇਢ ਸਾਲ ਘਰੇ ਬਾਹਰ ਵੜੂੰਗਾ, ਤੁਹਾਡੀ ਸਰਕਾਰ ਬਣਾ ਕੇ ਛੱਡੂੰਗਾ। ਤੁਸੀਂ ਮੇਰਾ ਸਾਥ ਦਿਓ, ਤੁਸੀਂ ਤੁਸੀਂ ਮੇਰਾ ਸਾਥ ਦੇ ਦਿਓ ਅੱਖਾਂ ਮੀਚ ਕੇ। ਡੇਢ ਸਾਲ ਜਿੰਨੇ ਆਪਣੀ ਲੀਡਰਸ਼ਿਪ ਹੈ, ਫੈਸਲਾ ਕਰ ਲਓ ਕਿ ਜੋ ਪਾਰਟੀ ਦਾ ਪ੍ਰੋਗਰਾਮ ਆਏ, ਜੋ ਪਾਰਟੀ ਦੀ ਇੰਸਟਰਕਸ਼ਨਸ ਆਏ, ਜੋ ਪਾਰਟੀ ਦਾ ਪਲਾਨ ਆਏ, ਆਪਾਂ ਡਟ ਕੇ ਸਾਰਾ ਕੰਮ ਛੱਡ ਕੇ ਉਹਦੇ ਮਗਰ ਲੱਗ ਜਾਣਾ। ਤੁਸੀਂ ਘਰ ਘਰ ਵੜ ਜਾਓ, ਆਪਣੀ ਨੂੰ ਆਪਣੀ ਸਰਕਾਰ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਆਮ ਜਨਤਾ ਕੋਈ ਲੀਡਰ ਨਾਲ ਨਹੀਂ ਹੈ, ਪਾਰਟੀ ਨਾਲ ਹੈ। ਵੱਡੀ ਗੱਲ ਹੈ ਜੇ ਝਾੜੂ ਵਾਲੇ, ਜਿਹਦਾ ਨਾ ਲੱਲਾ ਖੱਖਾ, ਨਾ ਅੱਗੇ ਨਾ ਥੱਲੇ ਪਿੱਛੇ, ਉਹ ਬਾਨਵੇਂ ਸੀਟਾਂ ਲੈ ਜਾ ਸਕਦੇ ਆ। ਅਕਾਲੀ ਦਲ ਤਾਂ ਐਡੀ ਤਗੜੀ ਹੈ, ਮੈਨੂੰ ਲੱਗਦਾ ਤੁਸੀਂ ਤਾਂ ਥੋੜਾ ਮੂਡ ਬਣਾ ਲਓ ਨਾ, ਸੌ ਟਪਾ ਦੋਗੇ ਤੁਸੀਂ। ਮੈਂ ਤੁਹਾਨੂੰ ਅੱਜ ਮੈਂ ਤੁਹਾਨੂੰ ਸਹੀ ਦੱਸਾਂ,
ਬੋਲੇ ਸੋ ਨਿਹਾਲ।
ਨਾਲੇ ਮੋਗਾ ਜ਼ਿਲ੍ਹਾ ਤਾਂ ਜਮਾ ਗੜ੍ਹ ਹੈ, ਸੈਂਟਰ ਪੁਆਇੰਟ ਹੈ। ਮੈਂ ਦੇਖਿਆ ਇੱਥੋਂ ਜਦੋਂ ਮੈਂ ਟੱਪਦਾ ਹੁੰਦਾ ਨਾ, ਧੜਕਣ ਲੱਗਿਆ ਵੱਧ ਜਾਂਦੀ ਹੈ ਤੇ ਅਕਾਲੀ ਦਲ ਦਾ ਜਿਵੇਂ ਐਂ ਲੱਗਦਾ ਜਿਵੇਂ ਉਹ ਜਿੱਥੋਂ ਹੀ ਟੱਪੀਦਾ ਇੱਥੋਂ ਚਾਰੋਂ ਤਰਫ ਅਕਾਲੀ ਅਕਾਲੀ ਲੱਗਦਾ ਸਾਰਾ। ਤੇ ਮੈਨੂੰ ਹੁਣ ਐਂ ਕਰ ਲਓ, ਚਾਰੇ ਸੀਟਾਂ ਦਾ ਆਪਣੀਆਂ ਜਿੱਤਣੀਆਂ ਜਿੱਤਣੀਆਂ, ਆਂਢੀ ਗੁਆਂਢੀਆਂ ਨੂੰ ਵੀ ਘੇਰਾ ਪਾਉਣ ਲੱਗ ਜਾਓ। ਹਲੇ ਤਾਂ ਮਸਾਂ ਮੇਰੇ ਮਗਰ ਵੀ ਸਾਲ ਦੇ ਪਏ ਆ। ਤੁਸੀਂ ਦੇਖ ਦੇਖੋ, ਇਹਨਾਂ ਦੀ ਐਡੀ ਵੱਡੀ ਕੋਸ਼ਿਸ਼ ਸੀ ਅਕਾਲੀ ਦਲ ਖਤਮ ਕਰਨ ਨੂੰ। ਆ ਜਿਹੜੇ ਭੱਜੇ ਨਾ, ਨਿਸ਼ਾਨਾ ਏਜੰਸੀਆਂ ਤੋਂ ਲੱਗੇ ਸੀ ਦਿੱਲੀ ਵਾਲੇ ਨੂੰ ਕਿ ਅਕਾਲੀ ਦਲ ਨੂੰ ਖਤਮ ਕਰ ਦਿਓ, ਅਕਾਲੀ ਲੀਡਰਸ਼ਿਪ ਖਤਮ ਕਰ ਦਿਓ। ਆਹ ਤੇ ਰੱਬ ਨੇ ਬਚਾਇਆ, ਸਾਰਾ ਕੁਝ ਰੱਬ ਨੇ ਕੀਤਾ। ਦੇਖੋ, ਪਿਸਤੌਲ ਮੇਰੇ ਸਾਹਮਣੇ ਮੈਨੂੰ ਗੋਲੀ ਮਾਰਨ ਆਇਆ, ਰੱਬ ਹੀ ਬਚਾਉਂਦਾ। ਤੇ ਮੈਨੂੰ ਹੁਣ ਦਿਲੋਂ ਫੀਲਿੰਗ ਹੋ ਰਹੀ ਹੈ ਕਿ ਰੱਬ ਚਾਹੁੰਦਾ ਕਿ ਵਾਪਸ ਪੰਜਾਬ ਵਿੱਚ ਖੁਸ਼ੀਆਂ ਆਉਣ ਤੇ ਅਕਾਲੀ ਦਲ ਦੀ ਸਰਕਾਰ ਆਏ। ਹੁਣ ਤੁਹਾਨੂੰ ਤੁਸੀਂ ਸਾਰੇ ਇਕੱਠੇ ਹੋ ਕੇ, ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਪੰਦਰਾਂ ਤਰੀਕ ਨੂੰ ਅਸੀਂ ਲੁਧਿਆਣੇ ਅਸੀਂ ਆ ਜਿਹੜਾ ਜ਼ਮੀਨਾਂ ਦਾ ਜਿਹੜਾ ਲੁੱਟਣ ਲੱਗੇ, ਜ਼ਮੀਨਾਂ ਨੂੰ ਕਬਜ਼ਾ ਕਰਨ ਲੱਗੇ, ਉਹ ਅਸੀਂ ਇੱਕ ਇੰਚ ਨਹੀਂ ਦੇਣ ਦੇਵਾਂਗੇ। ਪਰ ਉਹਦੇ ਉਹਦੇ ਖਿਲਾਫ ਆਪਾਂ ਉੱਥੇ ਧਰਨਾ ਦੇ ਰਹੇ ਹਾਂ। ਮੈਨੂੰ ਬੇਨਤੀ ਹੈ ਕਿ ਪੰਜ ਸੌ ਬੰਦਾ ਤੁਹਾਡੇ ਹਰ ਹਲਕੇ 'ਚ ਆਏ, ਜ਼ਿਆਦਾ ਨਹੀਂ ਮੈਂ ਕਿਹਾ ਪੰਜ ਸੌ।
ਨਹੀਂ ਯਾਰ, ਮੈਂ ਹੁੰਦਾ ਕੀ ਹੈ ਨਾ, ਕਹਿ ਦਿੰਦੇ ਹੋ, ਪਰ ਮੈਨੂੰ ਹੁਣ ਤਾਂ ਮੈਂ ਦੇਖੋ ਆਪਾਂ ਬਹੁਤ ਛਿੱਤਰ ਛੁੱਤਰ ਖਾ ਲਏ, ਬਹੁਤ ਦੁਖੀ ਹੋ ਗਏ। ਹੁਣ ਤਾਂ ਜਿਵੇਂ ਨਾ ਫੌਜ ਹੈ, ਹੁਣ ਸਿਰ ਆ ਗਿਆ। ਹੁਣ ਤਾਂ ਆਪਾਂ ਜਿਤਨੀਆਂ ਪੰਜ ਸੌ ਬੰਦਾ ਇੱਕ ਹਲਕਾ, ਦੋ ਹਜ਼ਾਰ ਬੰਦਾ ਮੋਗੇ ਜ਼ਿਲ੍ਹੇ ਤੋਂ ਉੱਥੇ ਗਿਆਰਾਂ ਵਜੇ ਡੀਸੀ ਅਫਸਰ ਦੇ ਉੱਥੇ ਥਾਣਾ ਪਹੁੰਚਣਾ ਹੈ। ਉਹਦੇ ਬਾਅਦ ਤੁਹਾਡੇ ਜ਼ਿਲ੍ਹੇ 'ਚ ਵੀ ਆਵਾਂਗੇ, ਉੱਥੋਂ ਲੈ ਕੇ ਆ ਵੀਹ ਜਿੱਥੇ ਸ਼ਹਿਰਾਂ 'ਚ ਨਾ ਕੀਤਾ, ਉਹਨਾਂ ਜ਼ਿਲ੍ਹਿਆਂ 'ਚ ਆਪਾਂ ਧਰਨੇ ਦੇਵਾਂਗੇ ਤੇ ਹੋਰ ਬੜੇ ਪ੍ਰੋਗਰਾਮ ਆਪਣੇ ਆਉਣਗੇ। ਪਰ ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਮੈਨੂੰ ਉਹ ਪੁਰਾਣੇ ਸਾਰੇ ਆਪਣੀ ਸ਼ਕਲਾਂ ਦਿਖ ਰਹੀਆਂ ਜਿਨ੍ਹਾਂ ਮੇਰਾ ਜਦੋਂ ਛੋਟਾ ਜਿਹਾ ਹੁੰਦਾ ਸੀ ਉਦੋਂ ਦਾ ਉਦੋਂ ਦਾ ਮੇਰੇ ਨਾਲ ਸਾਥ ਦਿੱਤਾ। ਤੁਸੀਂ ਮੇਰੇ ਮੋਢੇ ਤੇ ਹੱਥ ਰੱਖਦੇ ਰਹੇ ਹੋ, ਸਿਰ ਤੇ ਹੱਥ ਰੱਖਦੇ ਰਹੇ ਹੋ, ਆਸ਼ੀਰਵਾਦ ਦਿੰਦੇ ਰਹੇ ਹੋ। ਇੱਕ ਮੈਂ ਸਹੀ ਮੰਨਾਂ ਵਧੀਆ ਟੀਮ ਆ ਤੁਹਾਡੀ, ਬਹੁਤ ਵਧੀਆ ਟੀਮ ਹੈ। ਮਤਲਬ ਪ੍ਰੈਸ ਵਾਲੇ ਵੀ ਉਦੋਂ ਦੇ ਬੁੜੇ ਨਹੀਂ ਹੋਏ ਮੇਰੇ ਵਾਂਗੂ, ਪੁਰਾਣੇ ਹੀ ਆ ਉਹ। ਹੈਂ ਆਹ ਉਹੀ ਉਹੀ ਮੈਂ ਦੇਖਿਆ ਜਦੋਂ ਤੋਂ ਮੈਂ ਆਇਆ ਸੀ ਤੀਹ ਸਾਲ ਪਹਿਲੇ, ਉਦੋਂ ਵੀ ਹੱਥ 'ਚ ਥੋੜਾ ਕੈਮਰਾ ਸੀ, ਹੁਣ ਵੀ ਹੈਗਾ।
ਉਹ ਬੈਠੇ ਵਧੀਆ ਵਰਗੇ, ਇਹ ਜਵਾਨ ਹੋ ਗਏ ਸਮਾਂ।
ਮੈਂ ਜਵਾਨ ਹੋ ਗਿਆ।
ਇਹਦਾ ਸਮਰਪਿਤ ਆ ਜੀ ਪਾਰਟੀ ਨੂੰ ਆਪਣੀ।
ਨਹੀਂ, ਮੈਂ ਉਹੀ ਦੇਖਿਆ, ਰਿਸ਼ਤਾ ਹੀ ਐਜਾ ਬਣ ਗਿਆ ਇਸ ਜ਼ਿਲ੍ਹੇ ਨਾਲ। ਅੱਛਾ, ਮੈਂ ਇੱਕ ਹੋਰ ਦੱਸਦਾ, ਮੈਂ ਜਿੱਥੇ ਵੀ ਹੁੰਨਾ ਨਾ, ਮੋਗੇ ਵਾਲਿਆਂ ਨੂੰ ਇੰਨਾ ਹੌਸਲਾ ਹੈ ਕਿ ਜਦੋਂ ਮਰਜ਼ੀ ਜਾਈਏ ਸੁਖਬੀਰ ਤੋਂ ਕੋਈ ਮਰਜ਼ੀ ਕੰਮ ਕਰਾਈ। ਸਰਕਾਰ ਹੁੰਦੀ ਸੀ, ਮੈਂ ਭਾਵੇਂ ਅੰਮ੍ਰਿਤਸਰੋਂ ਸਿੱਧੇ ਪਹੁੰਚ ਜਾਂਦੀ ਆ, ਕਰੋ ਟੈਲੀਫੋਨ, ਆਪਣੇ ਆਪ ਹੀ ਬਾਂਹ ਫੜ ਕੇ ਕਰਾ ਲੈਂਦੇ ਸੀ। ਫਰਕ ਹੈ, ਅਕਾਲੀ ਸਰਕਾਰ ਦਾ ਮਤਲਬ ਵਰਕਰ ਦਾ ਸਰਕਾਰ, ਵਰਕਰ ਦੀ ਸਰਕਾਰ। ਤੁਸੀਂ ਸਰਕਾਰ ਸੀ, ਤੁਹਾਨੂੰ ਕੋਈ ਚਿੰਤਾ ਨਹੀਂ ਸੀ, ਕੋਈ ਫਿਕਰ ਨਹੀਂ ਸੀ, ਕੋਈ ਤੁਹਾਨੂੰ ਪਤਾ ਸੀ ਕਿ ਸਾਡੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ। ਹੁਣ ਲੁੱਟਣ ਤੇ ਲੱਗੇ ਹੈ, ਧੱਕੇ ਕਰਨ ਤੇ ਲੱਗੇ ਹੈ, ਬੁਰਾ ਹਾਲ ਕਰਤਾ ਪੰਜਾਬ ਦਾ। ਇਸ ਕਰਕੇ ਮੈਂ ਸਾਰੀ ਲੀਡਰਸ਼ਿਪ, ਨਵੇਂ ਪ੍ਰਧਾਨ ਸਾਹਿਬ ਕਿੱਥੇ ਹੈ? ਆਓ ਜੀ, ਗੱਲ ਤੁਹਾਡੀ ਹੁਣ ਜ਼ਿੰਮੇਵਾਰੀ ਬਹੁਤ ਵੱਡੀ ਹੈ ਜੀ। ਹੁਣ ਉਹ ਜਿਵੇਂ ਹੁੰਦਾ ਨਾ, ਜਦੋਂ ਡੀਜੀਪੀ ਆਉਂਦਾ ਤੇ ਐਸਐਸਪੀ ਉਹ ਨਾਲ ਹੀ ਹੁੰਦਾ। ਤੁਸੀਂ ਹੁਣ ਜ਼ਿਲ੍ਹੇ ਦੇ ਤੁਸੀਂ ਸਾਰੇ ਇੰਚਾਰਜ ਹੋ, ਹੁਣ ਸਾਰਿਆਂ ਨੂੰ ਇਕੱਠਾ ਕਰਕੇ ਜਿਹੜੇ ਪ੍ਰੋਗਰਾਮ ਹੁਣ ਆਪਾਂ ਇੱਕ ਤਾਂ ਆਪਾਂ ਬੂਥ ਕਮੇਟੀਆਂ ਬਣਾਉਣੀਆਂ ਸਾਰਿਆਂ ਨੇ ਇੱਕ ਮਹੀਨੇ ਦੇ ਅੰਦਰ। ਬੇਨਤੀ ਹੈ ਜੀ, ਹਰ ਪਿੰਡ ਦੀ ਬੂਥ ਕਮੇਟੀ ਬਣੂਗੀ, ਸਰਕਲ ਕਮੇਟੀਆਂ ਬਣ ਗਈਆਂ, ਹਲਕੇ ਦੀ ਕੋਰ ਕਮੇਟੀ ਬਣੂਗੀ। ਆ ਸਾਰਾ ਕੁਝ ਆਪਾਂ ਪਹਿਲੇ ਇੱਕ ਮਹੀਨੇ ਦੇ ਅੰਦਰ ਮੁਕੰਮਲ ਕਰੀਏ। ਆਪਣੀ ਆਰਗੇਨਾਈਜੇਸ਼ਨ ਥੱਲੇ ਤੱਕ, ਪਿੰਡ ਤੱਕ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਗਰੁੱਪ ਆਪਾਂ ਬਣਾਵਾਂਗੇ, ਸੋ that ਜਿਵੇਂ ਮੈਂ ਕੀ ਕਰਦਾ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਲੰਬੀ ਹਲਕੇ 'ਚ ਮੇਰੇ ਕੋਈ ਡੇਢ ਦੋ ਸੌ ਵਰਕਰ ਹੈ ਜਿਹੜੇ ਆਪਣੇ ਮੇਨ ਹੁੰਦੇ ਆ। ਅਸੀਂ ਗਰੁੱਪ ਬਣਾਇਆ, ਜਦੋਂ ਵੀ ਮੈਂ ਜਾਣਾ ਹੁੰਦਾ ਲੰਬੀ, ਮੈਂ ਟੈਲੀਫੋਨ ਉੱਥੇ ਗਰੁੱਪ 'ਚ ਪਾ ਦੇਣਾ ਕਿ ਮੈਂ ਆ ਰਿਹਾ ਇਸ ਦਿਨ, ਕਿਸੇ ਨੂੰ ਕੋਈ ਕੰਮ ਹੋਏ। ਉਵੇਂ ਤੁਹਾਡਾ ਸਿਸਟਮ ਚੱਲਣਾ ਚਾਹੀਦਾ, ਇੱਕ ਵਧੀਆ ਪ੍ਰੋਫੈਸ਼ਨਲ ਸਿਸਟਮ ਚੱਲਣਾ ਚਾਹੀਦਾ। ਇੱਕ ਇੱਥੇ ਗਿੱਲ ਸਾਹਿਬ ਕਿਤੇ ਯਾਰ, ਇੱਕ ਇੱਥੇ ਸ਼ਹਿਰ ਦੇ ਵਿੱਚ ਦਫ਼ਤਰ ਖੋਲੋ ਅਕਾਲੀ ਦਲ ਦਾ, ਜਿਹੜਾ ਜ਼ਿਲ੍ਹੇ ਦਾ ਦਫ਼ਤਰ ਇੱਥੇ ਖੁੱਲ੍ਹਣਾ ਚਾਹੀਦਾ, ਚੌਵੀ ਘੰਟੇ ਇੱਥੇ ਕੋਈ ਨਾ ਕੋਈ, ਜੇ ਪ੍ਰਧਾਨ ਸਾਹਿਬ ਨਹੀਂ ਆ ਕਿਸੇ ਦਿਨ ਆ ਸਕਦੇ, ਕੋਈ ਹੋਰ ਲੀਡਰ ਜ਼ਰੂਰ ਬੈਠਿਆ ਕਰੇ ਉਸ ਦਫ਼ਤਰ।
ਹਾਂਜੀ ਹਾਂਜੀ। ਬਿਲਕੁਲ ਖੁੱਲੂਗਾ ਜੀ, ਬਿਲਕੁਲ
ਤੁਸੀਂ ਪੰਦਰਾਂ ਵੀਹ ਦਿਨ ਦੇ ਅੰਦਰ ਕੋਈ ਮੇਨ ਰੋਡ ਤੇ ਲੈ ਲਓ, ਜਿੱਥੇ ਵਰਕਰਾਂ ਵਾਸਤੇ ਆਉਣ ਵਾਸਤੇ, ਚਾਹ ਪਾਣੀ ਵਾਸਤੇ ਸਾਰਾ ਪ੍ਰਬੰਧ ਹੋਏ।
ਖੁੱਲ ਜੂਗਾ ਜੀ।